ਤੂੰ ਕਿਹਾ ਸੀ ਮੇਰੇ ਇੱਕ ਬੱਚਾ, ਮੇਰਾ ਤਲਾਕ ਹੋਇਆ, ਘਰ ਵਾਲਾ ਕੁੱਟਮਾਰ ਕਰਦਾ ਸੀ, ਕੁੜੀ ਹੋ ਕੇ ਵੈਲਡਿੰਗ ਦਾ ਕੰਮ ਕਰਦੀ ਸੀ। ਤੈਨੂੰ ਲੋਕਾਂ ਨੇ ਇਮੋਸ਼ਨਲ ਚ ਆ ਕੇ ਫੋਲੋ ਕੀਤਾ, ਠੀਕ।
Brown kudi welder girl ਕੌਣ ਨਹੀਂ ਜਾਣਦਾ? ਅਕਸਰ ਸੋਸ਼ਲ ਮੀਡੀਆ ਤੇ ਆਪਣੀਆਂ ਸਟੋਰੀਆਂ, ਆਪਣੀਆਂ ਰੀਲਾਂ ਪਾਉਂਦੀ ਹੈ, ਚਾਹੇ YouTube, ਚਾਹੇ Facebook, ਚਾਹੇ ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਹੋਵੇ। ਪਰ ਤੁਹਾਨੂੰ ਦੱਸ ਦਈਏ, ਇੱਕ ਮੁੰਡੇ ਨੇ ਵੀਡੀਓ ਪਾਈ ਆ ਬਰਾਊਨ ਕੁੜੀ ਦੇ ਲਈ, ਜਿਸ ਦੇ ਵਿੱਚ ਉਹ ਬੋਲ ਰਿਹਾ ਕਿ ਭੈਣ ਮੇਰੀ ਤੈਨੂੰ ਸਲਾਹ, ਬਸ ਮੇਰੀ ਗੱਲ ਮੰਨ ਲੈ, ਆਹ ਕੰਮ ਨਾ ਕਰ। ਵੀਡੀਓ ਨੂੰ ਪੂਰਾ ਦੇਖ ਲਿਓ, ਤੁਹਾਨੂੰ ਉਹ ਬਾਈ ਦੀ ਵੀਡੀਓ ਪੂਰੀ ਦਿਖਾਵਾਂਗੇ, ਪੂਰੀ ਸੁਣ ਲਿਓ, ਪੂਰੀ ਵੀਡੀਓ ਦੇਖ ਲਿਓ, ਕੀ ਕੀ ਸਵਾਲ ਕੀਤੇ, ਕੀ ਕੀ ਜਵਾਬ ਮੰਗ ਰਿਹਾ ਇਹ ਮੁੰਡਾ ਤੇ ਕੀ ਅਪੀਲ ਕਰ ਰਿਹਾ ਬਰਾਊਨ ਕੁੜੀ ਨੂੰ ਕਿ ਭੈਣੇ ਤੂੰ ਇੱਦਾਂ ਨਾ ਕਰ, ਤੈਨੂੰ ਲੋਕਾਂ ਨੇ ਫੋਲੋ ਕੀਤਾ ਸੀ ਵੈਲਡਿੰਗ ਕਰਦਿਆਂ ਦੇਖ ਕੇ, ਪਰ ਤੂੰ ਅੱਜ ਇਹ ਕਿਹੜੇ ਕੰਮ ਕਰਨ ਲੱਗ ਗਈ? ਆਪਣਾ ਸੁਧਾਰ ਕਰ ਤਾਂ ਕਿ ਲੋਕ ਤੇਰੇ ਨਾਲ ਜੁੜੇ ਰਹਿਣ, ਜੋ ਤੂੰ ਕਰ ਰਹੀ ਹੈ ਇਹ ਨਾ ਕਰ। ਆਹ ਬਾਈ ਦੀ ਪੂਰੀ ਗੱਲ ਸੁਣੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇ ਦਿਓ ਕਿ ਬਾਈ ਸਹੀ ਆ ਜਾਂ ਗਲਤ ਆ।
ਇਹ ਦੇਖ ਲਓ ਬਾਈ, ਭੈਣੇ ਤੈਨੂੰ ਨਾ ਲੋਕਾਂ ਨੇ ਤੇਰੀ ਸਟੋਰੀ ਦੇਖ ਕੇ ਤੈਨੂੰ ਫੋਲੋ ਕੀਤਾ ਹੋਇਆ ਹੈਗਾ ਤੇ ਤੂੰ ਕਿਹਾ ਸੀ ਮੇਰੇ ਇੱਕ ਬੱਚਾ, ਮੇਰਾ ਤਲਾਕ ਹੋਇਆ, ਘਰ ਵਾਲਾ ਕੁੱਟਮਾਰ ਕਰਦਾ ਸੀ, ਕੁੜੀ ਹੋ ਕੇ ਵੈਲਡਿੰਗ ਦਾ ਕੰਮ ਕਰਦੀ ਸੀ। ਤੈਨੂੰ ਲੋਕਾਂ ਨੇ ਇਮੋਸ਼ਨਲ ਚ ਆ ਕੇ ਫੋਲੋ ਕੀਤਾ, ਠੀਕ ਆ ਨਾ? ਤੂੰ ਪਹਿਲਾਂ ਕਿਹੜਾ ਨੱਚਦੀ ਗਾਉਂਦੀ ਸੀ? ਤੂੰ ਪਹਿਲਾਂ ਕਿਹੜਾ ਰੀਲਾਂ ਬਣਾਉਂਦੀ ਸੀ ਐ? ਤੂੰ ਕਿਹੜਾ ਪਹਿਲਾਂ ਇਹ ਕੱਪੜੇ ਪਾਉਂਦੀ ਸੀ ਵੀ ਤੈਨੂੰ ਲੋਕਾਂ ਨੇ ਤਾਂ ਤੈਨੂੰ ਫੋਲੋ ਕੀਤਾ? ਭੈਣੇ ਮਾੜੀ ਮੋਟੀ ਇੱਜ਼ਤ ਰੱਖ, ਤੈਨੂੰ ਹਰੇਕ ਥਾਂ ਤੇ ਜਾ ਕੇ ਤੈਨੂੰ ਇੱਜ਼ਤ ਮਾਣ ਦਿੱਤਾ ਜਾਂਦਾ, ਤੈਨੂੰ ਸਨਮਾਨਿਤ ਕੀਤਾ ਜਾਂਦਾਗਾ, ਤੈਨੂੰ ਧੀ ਦਾ ਅਵਾਰਡ ਵੀ ਮਿਲਿਆ ਹੋਇਆ, ਪਰ ਪੰਜਾਬ ਦੀ ਧੀ ਇਹੋ ਜਿਹਾ ਕੁਛ ਨਹੀਂ ਕਰਦੀ। ਪਾਉਂਦੀਆਂ ਲੋਅਰ ਟੀ-ਸ਼ਰਟਾਂ ਪਾਉਂਦੀਆਂ, ਨਾਰਮਲ ਪਾਉਂਦੀਆਂ ਨੇ, ਪਰ ਬਾਈ ਪਿੱਛੋਂ ਨਹੀਂ ਕੱਪੜਾ ਟੰਗਦੇ ਹੁੰਦੇ। ਭੈਣ ਬਣ ਕੇ ਮੇਰੀ ਇੱਕ ਸਲਾਹ ਹੈਗੀ, ਮੈਂ ਬੜਾ ਸਿਆਣਾ ਤਾਂ ਹੈ ਨਹੀਂ, ਪਰ ਮੈਂ ਸਿਆਣੀਆਂ ਗੱਲਾਂ ਕਰਨ ਲੱਗ ਗਿਆ, ਠੀਕ ਹੈ? ਪਿਆਰ ਵਾਲੀ ਗੱਲ। ਹੁਣ ਗੱਲ ਸੁਣ ਬਾਈ ਕੁੜੀਏ, ਤੈਨੂੰ ਲੋਕਾਂ ਨੇ ਤਾਂ ਤਾਂ ਪਿਆਰ ਕੀਤਾ ਸੀ ਵੀ ਇਹ ਕੁੜੀ, ਤੂੰ ਇੰਟਰਵਿਊ ਦਿੱਤਾ ਸੀ ਵੀ ਮੇਰਾ ਤਲਾਕ ਹੋਇਆ, ਮੈਨੂੰ ਘਰ ਦੇ ਮਾਰਦੇ ਕੁੱਟਦੇ ਸੀ, ਤਾਂ ਕਰਕੇ ਮੈਂ ਵੈਲਡਿੰਗ ਦਾ ਕੰਮ ਕਰਨ ਲੱਗਿਆ ਤੇ ਪਿਓ ਦੇ ਨਾਲ। ਬਾਈ ਤੈਨੂੰ ਇਮੋਸ਼ਨਲ ਹੋ ਕੇ ਫੋਲੋ ਕੀਤਾ ਸੀ, ਮੈਂ ਵੀ ਫੋਲੋ ਕੀਤਾ ਸੀ ਉਹ ਇੰਟਰਵਿਊ ਦੇਖ ਕੇ, ਪਰ ਤੂੰ ਪਹਿਲਾਂ ਇਹ ਲੱਛਣ ਤਾਂ ਕਰਦੀ ਨਹੀਂ ਸੀ। ਮੈਂ ਤਾਂ ਕਦੇ ਦੇਖਿਆ ਨਹੀਂ ਸੀ ਤੈਨੂੰ ਜਿੰਮ ਜਾਂਦੀ ਨੂੰ। ਜਿੰਮ ਜਾ, ਵਧੀਆ ਜਾ, ਪਰ ਆ ਪਿੱਛੋਂ ਕੱਪੜਾ ਟੰਗਣ ਦਾ ਕੀ ਫਾਇਦਾ? ਪਿੱਛੋਂ ਦਾ ਕੁੜੀ ਦੇਖਦੀ ਹੁੰਦੀ ਵੀ ਕੱਪੜਾ ਕਿਤੇ ਉਰਾ ਪਰਾਂ ਤੇ ਨਹੀਂ ਹੋਇਆ, ਪਿੱਛੇ ਤਾਂ ਆਪਾਂ ਢੱਕਦੇ ਹੁੰਨੇ ਆ ਕੁੜੀ ਦਾ, ਖਾਸ ਕਰ ਪਿੰਡ ਦੀ ਹੈਂ। ਜੇ ਤੂੰ ਸ਼ਹਿਰ 'ਚ ਰਹਿੰਦੀ ਹੋਈ ਤਾਂ ਗੱਲ ਮੰਨੀਏ ਵੀ ਸ਼ਹਿਰ ਵਾਲੀਆਂ ਤਾਂ ਹੈਗੀਆਂ ਲੰਡਰਾਂ ਯਾਰ ਹੈਂ। ਬਾਈ ਤੂੰ ਤਾਂ ਸਿਆਣੀ ਬਣ ਮਾੜੀ ਮੋਟੀ, ਤੈਨੂੰ ਕੁੜੀਆਂ ਫੋਲੋ ਕਰਦੀਆਂ ਨੇ ਹੈਂ, ਤੇਰੇ ਵਾਂਗੂ ਬਣਨਾ ਚਾਹੁੰਦੀਆਂ ਨੇ, ਪਰ ਬਾਈ ਇਹ ਲੱਛਣ ਕਰਕੇ ਯਾਰ ਪੈਸਾ ਪੈਸਾ ਮੇਰਾ ਸਾਲਾ ਪੈਸਾ ਕਰਾਉਂਦਾ। ਜੇ ਤੈਨੂੰ ਇੰਨਾ ਪੈਸਾ ਕਿਤੇ ਹੋਰ ਲਾ ਦੇ, ਗਰੀਬਾਂ ਦੀ ਕੁੜੀਆਂ ਪੜ੍ਹਾ ਦੇ ਹੈਂ, ਗਰੀਬਾਂ ਦੀ ਕੁੜੀਆਂ ਨੂੰ ਦਾਜ ਦੇ ਦਿਆ ਕਰ, ਆਪਦੇ ਕੱਪੜਿਆਂ ਦੇ ਰੁਪਈਏ ਲਾਉਣ ਤੋਂ। ਆਹ ਇਹਨਾਂ ਨੂੰ ਐਂ ਲੱਗਦਾ ਨਾ ਵੀ ਇਹ ਮਿਹਨਤ ਕਰਦੀ ਆ, ਇਹ ਕੁੜੀ ਹੋ ਕੇ ਵੈਲਡਿੰਗ ਦਾ ਕੰਮ ਕਰਦੀ ਆ। ਗੱਲ ਸੁਣੋ, ਇਹ ਨਰੇਗਾ ਦੇ ਵਿੱਚ ਜਾ ਕੇ ਦੇਖਿਆ ਕਰੋ, ਦਸ ਸਾਲ ਦੀ ਕੁੜੀ ਤੋਂ ਲੈ ਕੇ ਤੁਹਾਨੂੰ ਅੱਸੀ ਸਾਲ ਦੀ ਬੁੜੀ ਮਿਲ ਜੂ ਨਰੇਗਾ ਦੇ ਵਿੱਚ।
ਤੇ ਚੱਕਦੀਆਂ ਹੀ ਬੱਠਲ ਹੁੰਦੇ, ਕਹੀ ਦਾ ਕੰਮ ਕਰਦੀਆਂ ਨੇ, ਉਹਨਾਂ ਨੂੰ ਸਨਮਾਨਿਤ ਕਰਦਾ ਕਰੋ ਉਹਨਾਂ ਨੂੰ।